ਮੁਸਲਿਮ ਅਤੇ ਹਿੰਦੂ ਭਾਈਚਾਰਾ ਸਾਡੇ ਦੇਸ਼ ਦੇ ਸੱਭਿਆਚਾਰ ਦਾ ਇੱਕ ਅਹਿਮ ਹਿੱਸਾ ਹੈ। Punjab ਵਿੱਚ ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਸਦਾ ਹੀ ਭਾਈਚਾਰੇ ਅਤੇ ਪਿਆਰ ਨਾਲ ਰਹਿਣਾ ਸਿੱਖਿਆ ਹੈ। ਇਸੇ ਤਰ੍ਹਾਂ ਦੀ ਮਿਸਾਲ Samarala ਦੀ ਸਬਜ਼ੀ ਮੰਡੀ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਸਬਜ਼ੀ ਮੰਡੀ ਦੇ ਮੁਸਲਮ ਆੜ੍ਹਤੀਏ, ਜੋ ਕਿ ਸਬਜ਼ੀ ਵੇਚਣ ਦਾ ਕੰਮ ਕਰਦੇ ਹਨ, ਅਤੇ ਹਿੰਦੂ ਵੀਰ ਸਮੋਸਿਆਂ ਦੀ ਰੇਹੜੀ ਲਾਉਂਦੇ ਹਨ। ਉਹਨਾਂ ਵੱਲੋਂ ਸਵੇਰੇ ਮੰਡੀ ਵਿੱਚ ਆਏ ਗਰੀਬ ਚਾਲੀ ਤੋਂ ਪੰਜਾਹ ਬੱਚੇ ਅਤੇ ਬਜ਼ੁਰਗ ਔਰਤਾਂ ਨੂੰ ਖਾਣਾ ਖਿਲਾਇਆ ਜਾਂਦਾ ਹੈ। ਇਸ ਦੀ ਕਾਫੀ ਤਾਰੀਫ ਹੈ।
ਮੈਂ ਸਮੋਸਿਆਂ ਦੀ ਰੇਹੜੀ ਲਾਉਣਾ ਜੀ, ਮੈਨੂੰ ਹੋ ਗਏ ਜੀ ਦਸ ਬਾਰਾਂ ਸਾਲ।
ਤੇ ਜਿੱਦਾਂ ਦੇਖਿਆ ਜਾਵੇ, ਛੋਟੇ ਛੋਟੇ ਬੱਚੇ ਆਉਂਦੇ ਨੇ ਤੇ ਇੱਕ ਆੜ੍ਹਤੀ ਨੇ, ਉਹ ਵੀ ਬੱਚੇ ਦੀ ਸੇਵਾ ਕਰਦੇ ਆ ਗਰੀਬ ਲੋਕ, ਤੁਸੀਂ ਵੀ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਮੈਂ ਵੀ ਬਸ ਆੜ੍ਹਤੀਆਂ ਤੋਂ ਸਿਰਫ ਸੌਦੇ ਦੇ ਪੈਸੇ ਲੈਣਾ ਜੀ, ਸੇਵਾ ਮੇਰੀ ਉਹ ਆ ਜੀ।
ਕਿੰਨੇ ਕੁ ਬੱਚੇ ਆਏ ਨੇ ਉਰੇ?
ਬੱਚੇ ਪੱਚੀ ਤੀਹ ਹੋ ਜਾਂਦੇ ਆ ਜੀ, ਚਾਲੀ ਵੀ ਹੋ ਜਾਂਦੇ ਆ ਜੀ।
ਕਈ ਵਾਰ ਫ੍ਰੀ ਵੀ ਦੇ ਕਿੰਨੇ ਕੁ ਟਾਈਮ ਤੋਂ ਕਰ ਰਹੇ ਹੋ?
ਫਰੀ ਵੀ ਖਿਲਾ ਦਿੰਦਾ ਜੀ। ਇਹ ਸੇਵਾ ਮਹਾਰਾਜ ਦੋ ਤਿੰਨ ਸਾਲ ਹੋ ਗਏ, ਜਿੱਦਣ ਦਾ ਬਰਿੰਦਾਬਨ ਜਾਣਾ ਸ਼ੁਰੂ ਕੀਤਾ ਜੀ, ਉਦੋਂ ਤੋਂ ਸੇਵਾ ਸ਼ੁਰੂ ਹੈ ਜੀ।
ਇਹ ਸੇਵਾ ਅੱਗੇ ਵੀ ਚਾਲੂ ਰਹੂ?
ਪਹਿਲਾਂ ਹਾਂਜੀ ਹਾਂਜੀ।
ਸਵੇਰੇ ਕਿੰਨੇ ਕੁ ਟਾਈਮ ਆਏ ਨੇ ਬੱਚੇ?
ਮੈਂ ਸਾਢੇ ਕੁ ਛੇ ਵਜੇ ਆਉਣਾ ਹੁੰਦਾ ਜੀ, ਸੱਤ ਵਜੇ ਤੋਂ ਕੰਮ ਸ਼ੁਰੂ ਕਰਦਾ ਹੁੰਦਾ, ਗਿਆਰਾਂ ਵਜੇ ਤੱਕ ਉਰੇ ਆ ਜੀ ਮੈਂ।
ਕਿੰਨਾ ਕੁ ਟਾਈਮ ਰਹਿੰਦੇ ਹੋ? ਇਹ ਇਹ ਕਿੰਨੇ ਟਾਈਮ ਤੱਕ ਆਉਂਦੇ ਰਹਿੰਦੇ ਬੱਚੇ?
ਇਹ ਬੱਚੇ ਬਸ ਦਸ ਵਜੇ ਤੱਕ ਆਈ ਜਾਂਦੇ ਆ ਜੀ।
ਇਹ ਗਰੀਬ ਬੱਚੇ, ਔਰਤਾਂ ਸਾਰੇ
ਹਾਂਜੀ ਹਾਂਜੀ ਇਹ ਸਾਰੇ ਸਮਰਾਲੇ ਦੇ ਵੀ ਨੇ ਜੀ, ਕੁਛ ਬਾਹਰੋਂ ਵੀ ਆ ਜਾਂਦੇ ਆ ਜੀ। ਇੱਕ ਬਾਜ਼ਾਰ ਚੋਂ ਵੀ ਭਗਤ ਆਉਂਦਾ ਹੁੰਦਾ ਜੀ, ਉਹ ਵੀ ਖਿਲਾ ਜਾਂਦਾ ਹੁੰਦਾ ਜੀ।
ਅੱਗੇ ਵੀ ਸੇਵਾ ਚੱਲਦੀ ਫਿਰ ਕਮਾਨੇ ਕੀ ਇਹਦੇ ਵਿੱਚ?
ਹਾਂਜੀ, ਅੱਗੇ ਵੀ ਚੱਲਦੀ ਆ ਜੀ। ਬਸ ਮਾਰਾ ਭਗਵਾਨ ਦਾ ਨਾਮ,
ਸੇਵਾ ਭਗਵਾਨ ਦੇ ਨਾਮ ਤੇ।
ਭਗਵਾਨ।
ਠੀਕ ਹੈ।
ਮੰਡੀ ਦੀ ਸਬਜ਼ੀ ਮੰਡੀ 'ਚ ਆੜ੍ਹਤ ਆ ਜੀ ਆਪਣੀ।
ਇੱਕ ਅਸੀਂ ਦੇਖਿਆ ਤੁਸੀਂ ਨਾ ਗਰੀਬ ਬੱਚਿਆਂ ਨੂੰ ਸਮੋਸੇ ਖਿਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਮੈਂ ਨਾ ਹਰ ਬੰਦੇ ਨੂੰ ਕਹੂੰਗਾ ਵੀ ਕਿੰਨਾ ਵੀ ਹੋਵੇਗਾ ਉਹਨੇ ਉਹਨਾਂ ਦਾ ਦਾਨ ਕਰੇ ਬੰਦਾ ਹੈ। ਇਹੀ ਪਰਮਾਤਮਾ ਨੇ ਨਾਲ ਜਾਣਾ, ਨਹੀਂ ਹੋਰ ਕੋਈ ਕੁਛ ਨਹੀਂ ਜਾਣਾ, ਇੱਥੇ ਹੀ ਰਹਿ ਜਾਣਾ ਸਭ ਕੁਛ। ਇੱਥੇ ਨਿਆਣੇ ਫਿਰਦੇ ਹੁੰਦੇ ਨੰਗੇ ਪੈਰ, ਅੰਕਲ ਜੀ ਸਮੋਸੇ ਖਾਣੇ ਨੇ। ਰੋਜ਼ ਤੀਹ ਚਾਲੀ ਨਿਆਣੇ ਹੁੰਦੇ ਨੇ, ਖਾ ਜਾਂਦੇ ਨੇ, ਚਾਲੀ ਪੰਜਾਹ ਸੱਠ ਵੀ ਹੋ ਜਾਂਦੇ ਨੇ, ਸੱਤਰ ਵੀ ਹੋ ਜਾਂਦੇ ਨੇ। ਮੈਂ ਕਹਿੰਦਾ ਪਰਮਾਤਮਾ ਦੇ ਰਿਹਾ ਆਪਾਂ ਨੂੰ, ਆਪਾਂ ਕੋਈ ਉਹ ਨਹੀਂ। ਜੇ ਇਹਨੂੰ ਰੱਖੀ ਜਾਵਾਂਗੇ, ਪਰਮਾਤਮਾ ਨੇ ਇਹੀ ਨਾਲ ਭੇਜਣਾ ਇੱਥੇ ਨਹੀਂ ਸਾਰਾ ਕੁਝ। ਪੰਜਾਹ ਬੰਦਾ ਖਾਲੀ ਆਇਆ, ਖਾਲੀ ਹੱਥ ਚਲੇ ਜਾਣਾ। ਕੱਪੜੇ ਹੀ ਜਾਣਾ ਚਿੱਟਾ ਇੱਕ ਨਾਲ ਚਾਰ ਮੀਟਰ ਦਾ, ਹੋਰ ਕੁਛ ਨਹੀਂ ਜਾਣਾ।
ਇਹ ਜਿਹੜੇ ਬੱਚੇ ਨੇ, ਇਹ ਮੰਡੀ ਦੇ ਵਿੱਚ ਹੀ ਕੰਮ
ਨਾ ਨਹੀਂ ਆਇਆ ਕਿਹੜੇ ਝੁੱਗੀਆਂ ਝੱਗੀਆਂ ਬੱਦੂ ਮਹੱਲੇ ਬੱਦੂ ਵਾਲਿਆਂ ਦੇ ਸਾਰੇ ਉਹ ਹੈ।
ਇਹ ਰੋਜ਼ ਸਵੇਰੇ ਆਉਂਦੇ ਨੇ?
ਡੇਲੀ ਸਵੇਰੇ ਜੀ, ਡੇਲੀ ਡੇਲੀ ਸੱਠ ਸੱਤਰ ਬੱਚੇ ਸਮੋਸੇ ਖਾ ਜਾਂਦੇ ਨੇ।
ਇਹ ਸਿਲਸਿਲਾ ਕਿੰਨੇ ਟਾਈਮ ਤੋਂ ਚੱਲ ਰਿਹਾ ਹੁੰਦਾ ਹੈ?
ਮੇਰੇ ਕੋਲੇ ਚੱਲਦਾ ਜੀ ਇਹ, ਮੈਨੂੰ ਮੈਂ ਤਾਂ ਛੇ ਸੱਤ ਮਹੀਨੇ ਹੋ ਗਏ।
ਛੇ ਸੱਤ ਮਹੀਨੇ।
ਹਾਂ, ਛੇ ਸੱਤ ਮਹੀਨੇ ਦਾ ਲਗਾਤਾਰ ਸੱਠ ਹੋ ਜਾਣ, ਸੱਤਰ ਹੋ ਜਾਣ, ਪੈਂਹਠ ਹੋ ਜਾਣ, ਪੰਜਾਹ ਰਹਿ ਜਾਣ, ਡੇਲੀ ਸੱਤ ਅੱਠ ਸੌ ਦਾ ਇਹ ਦਸ ਰੁਪਏ ਦੀ ਪਲੇਟ ਦਿੰਦਾ ਇਹ ਡੇਲੀ। ਇਹ ਹੈ ਜੇ ਬਤਾ ਮੈਨੂੰ ਹਿੰਮਤ ਦਿੱਤੀ, ਮੈਨੂੰ ਇਹ ਨਹੀਂ ਪਤਾ ਵੀ ਮੈਂ ਇੱਥੇ ਇਹਨਾਂ ਵਾਸਤੇ ਸਪੈਸ਼ਲ ਭੱਠੀ ਲਾ ਦਾਂ।
ਅੱਛਾ ਜੀ।
ਜੇ ਰੱਬ ਮੈਨੂੰ ਹਿੰਮਤ, ਮੈਂ ਰੱਬ ਪਰਮਾਤਮਾ ਮੂਹਰੇ ਦੇ ਮੈਨੂੰ ਇੰਨਾ ਦੇ ਦੇ, ਮੈਂ ਇਹਨਾਂ ਵਾਸਤੇ ਸਪੈਸ਼ਲ ਲਾ ਦਾਂ ਵੀ ਕਿੰਨਾ ਮਰਜ਼ੀ ਖਾਵੇ, ਖੁੱਲ੍ਹਾ ਹੀ ਲਾ ਦਾਂ ਲੰਗਰ।
ਤੇ ਹੁੰਦੇ ਬੱਚੇ ਰੋਜ਼ ਆ ਰਹੇ ਨੇ, ਕਿੰਨਾ ਕੁ ਟਾਈਮ ਉਰੇ ਰਹਿੰਦੇ ਨੇ ਫਿਰ ਇਹ ਉਰੇ?
ਰੋਜ਼ ਆ ਰਹੇ ਨੇ। ਬਾਹਰ ਇੱਥੇ ਉਹਨੂੰ ਚੁੱਕ ਕੇ ਚਲੇ ਜਾਣਗੇ, ਘੰਟਾ ਕਿੱਥੇ ਸਬਜ਼ੀਆਂ ਸੁਬਜ਼ੀਆਂ ਸੜੀਆਂ ਗਲੀਆਂ ਕਿਹੜੀਆਂ ਸਾਂਡ ਸੁੰਡ ਦਿੰਦੀ ਹੈ, ਚੱਕ ਕੇ ਵਿਚਾਰੇ ਗਰੀਬ ਲੈ ਜਾਣਗੇ, ਖਾ ਬਾਪ ਦੇ ਬਣਾ ਬਣੂ ਲੈਣਗੇ। ਆਪਣਾ ਆਪਣਾ ਪਰਮਾਤਮਾ ਮੂਹਰੇ ਇਹ ਦੁਆ ਕਰਦਾ ਵੀ ਉਹ ਪਰਮਾਤਮਾ ਵੀ ਮੈਨੂੰ ਇੰਨੀ ਹਿੰਮਤ ਦੇ ਵੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਲੰਗਰ ਲਾ ਦਾਂ, ਉਹ ਖੁੱਲ੍ਹਾ ਲਾ ਦਾਂ ਲੰਗਰ। ਇਹਨਾਂ ਨੂੰ ਇੰਨਾ ਕਹਿਣਾ, ਹਰ ਬੰਦੇ ਨੂੰ ਕਹਿਣਾ ਵੀ ਕਾਹਦੀ ਵੀ ਹਿੰਮਤ ਦਿੱਤੀ ਹੈ, ਕੋਈ ਕੱਪੜਾ, ਕੋਈ ਪੈਸਾ, ਕੋਈ ਚੱਪਲਾਂ, ਜੋ ਵੀ ਹਿੰਮਤ ਦਿੱਤੀ ਹੈ, ਹਰ ਬੰਦਾ ਇਹਨਾਂ ਦੀ ਮਦਦ ਕਰੇ। ਦੇਖੋ, ਆਪੇ ਹੀ ਇਨਸਾਨੀਅਤ ਦੇ ਇਨਸਾਨ ਕੰਮ ਆਉਂਦਾ ਹੈ, ਨਹੀਂ ਹੋਰ ਕੋਈ ਕੰਮ ਨਹੀਂ ਆਉਂਦਾ। ਦੇਖੋ, ਇੱਥੇ ਰਹਿ ਜਾਣਗੇ ਇਨਸਾਨੀਆਂ ਦੇ। ਇੱਥੇ ਕੋਈ ਬੰਦਾ ਕਿੰਨਾ ਮਰਜ਼ੀ ਨਾਲ ਲੈ ਜਾਓ, ਕਿੰਨਾ ਮਰਜ਼ੀ। ਲੋਕ ਐਡਾ ਐਡਾ ਬਣਾ ਕੇ ਛੱਡ ਕੇ, ਹਰ ਬੰਦਾ ਬਣਾ ਕੇ ਛੱਡ ਗਿਆ। ਆਪਾਂ ਨੇ ਵੀ ਇੱਕ ਦਿਨ ਚਲੇ ਜਾਣੇ। ਆਪਣਾ ਇਹ ਕਹਿੰਦੇ ਵੀ ਕਿਸੇ ਨੂੰ ਕਿਹੜਾ ਵੀ ਕੁਛ ਸਰਦਾ, ਪੈਸਾ ਸਰਦਾ, ਕੱਪੜਾ ਸਰਦਾ। ਇਹ ਨਹੀਂ ਮੈਂ ਕਹਿੰਦਾ ਵੀ ਕਿਸੇ ਨੂੰ ਉਹ ਦੇਵੋ, ਖਾਣ ਪੀਣ ਵਾਲੀ ਚੀਜ਼ ਦੇਵੋ, ਕੱਪੜਾ ਦੇਵੋ, ਕਿਸੇ ਨੂੰ ਪੈਸਾ ਦੇਵੋ। ਪੈਸੇ ਨਾਲ ਦਾਰੂ ਪੀਊ ਜਾਂ ਕੋਈ ਹੋਰ ਗਲਤ ਕੰਮ ਕਰੂ, ਜਾਂ ਤੁਸੀਂ ਜੁੱਤੀ ਦੇਵੋਗੇ ਜਾਂ ਕੋਈ ਖਾਣ ਪੀਣ ਵਾਲੇ ਜਾਵੋਗੇ ਤੇ ਪੇਟ ਜਾਊ, ਕੱਪੜਾ ਦੇਵੋਗੇ ਪਹਿਨੂਗਾ ਉਹ, ਚੱਪਲ ਦੇਵੋਗੇ ਉਹ ਪਹਿਨੂਗਾ। ਯਾਨੀ ਕਿ ਪੈਸਾ ਨਾ ਦੇਵੋ, ਪੈਸਾ ਨਾਲ ਕਿਤੇ ਹੋਰ ਇਹ ਕੋਈ ਬਲਦਾ ਹੰਸ, ਉਹ ਕਿਤੇ ਮਰਜ਼ੀ ਦੇਵੋ, ਯਾਨੀ ਦਾਨ ਕਰੋ ਵੱਧ ਤੋਂ ਵੱਧ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।